ਸ਼੍ਰੋਮਣੀ ਜਰਨੈਲ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਬਾਬਾ ਜੀਵਨ ਸਿੰਘ, ਨਿਹੰਗ ਸਿੰਘ ਖਾਲਸਾ ਦਲ ਚਮਕੌਰ ਸਾਹਿਬ, ਦਾਸ ਜਥੇਦਾਰ ਬਾਬਾ ਕੁਲਵਿੰਦਰ ਸਿੰਘ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਸ਼ਤਾਬਦੀ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਆ ਰਹੀ ਆ, ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਸਾਡੇ ਕੋਲ ਚੇਤਨ ਜੀ, ਪਰਵਿੰਦਰ ਭੱਟੀ ਜੀ, ਕੇਤਨ ਸ਼ਰਮਾ ਜੀ ਬੜੀ ਚੜ੍ਹਦੀ ਕਲਾ ਦੇ ਵਿੱਚ ਕਈ ਦਿਨ ਪਹਿਲੋਂ ਆਏ ਸੀਗੇ, ਜਿਹੜੇ ਕਿ ਇਹਨਾਂ ਨੇ ਇਹੀ ਗੁਰਮਤਾ ਕੀਤਾ ਸੀ ਵੀ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਸ਼ਤਾਬਦੀ ਮਨਾਉਣੀ ਚਾਹੁੰਦੇ ਆ ਬੜੀ ਚੜ੍ਹਦੀ ਕਲਾ 'ਚ। ਉਸੇ ਆਧਾਰ ਤੇ ਸਾਡੇ ਕੋਲ ਪਹੁੰਚੇ ਆ। ਫਿਰ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਿਹੜੇ ਮੌਜੂਦਾ ਜਥੇਦਾਰ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਮਿਲੇ, ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਸਾਹਿਬ ਨੂੰ ਮਿਲੇ, ਜਿਹੜੀ ਸਾਰੀ ਮੀਟਿੰਗ ਹੋਈ ਹੈ ਵੀ ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਇਹਨਾਂ ਨੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਤੋਂ ਲੱਗ ਕੇ ਜਿਵੇਂ ਪੜਾਅ ਪੜਾਅ ਹੁੰਦਿਆਂ ਹੋਇਆ ਸੀਸਗੰਜ ਸਾਹਿਬ, ਚਾਂਦਨੀ ਚੌਂਕ ਪਹੁੰਚੇਗੀ। ਸਾਰੇ ਆਪਾਂ ਚੜ੍ਹਦੀ ਕਲਾ 'ਚ ਸਹਿਯੋਗ ਕਰੀਏ, ਕਿਉਂਕਿ ਨਿਸ਼ਾਨ ਸਾਹਿਬਾਂ ਦੀ ਅਗਵਾਈ ਦੇ ਹੇਠ, ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਦੇ ਹੇਠ ਇਹ ਜਿਹੜਾ ਕਿ ਸ਼ਤਾਬਦੀ ਮਨਾਈ ਜਾਣੀ ਬੜੀ ਚੜ੍ਹਦੀ ਕਲਾ ਦੇ ਵਿੱਚ। ਸਾਰੇ ਸਨਾਤਨ ਧਰਮ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਆਪਾਂ ਹਿੱਸਾ ਲਈਏ, ਕਿਉਂਕਿ ਸਾਰੇ ਆਪਾਂ ਇੱਕੋ ਹੀ ਹੈ, ਸਿੱਖ ਕੌਮ, ਸਾਰਾ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਸਾਰੇ ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਇਆ ਜਿਹੜਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਨਗਰ ਕੀਰਤਨ ਲੈ ਕੇ ਦਿੱਲੀ ਚਾਂਦਨੀ ਚੌਕ ਪਹੁੰਚਣਾ ਆਪਾਂ।
ਕਿੰਨੀ ਕੁ ਸੰਗਤ ਦੀ ਆਸ਼ੰਕਾ ਕੀਤੀ ਜਾ ਰਹੀ ਹੈ?
ਦੇਖੋ, ਸੰਗਤ ਤੇ ਗੁਰੂ ਦੀ ਕਿਰਪਾ ਹੁੰਦੀ ਆ ਤੇ ਸਾਰੇ ਬੜੀ ਚੜ੍ਹਦੀ ਕਲਾ 'ਚ ਪ੍ਰਚਾਰ ਕਰ ਰਹੇ ਆ, ਕਿਉਂਕਿ ਧਰਮ ਕੋਈ ਛੋਟੇ ਨਹੀਂ ਹੁੰਦੇ ਹੈਗੇ ਜਦੋਂ ਸਾਰਿਆਂ ਨੇ ਏਕਤਾ ਦਾ ਸੰਦੇਸ਼ ਦੇਣਾ ਹੋਵੇ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਉਹ ਕੁਰਬਾਨੀ ਆ ਜਿਹੜੀ ਆਪਾਂ ਸੋਚ ਵੀ ਨਹੀਂ ਸਕਦੇ, ਐਡੀ ਵੱਡੀ।
ਐਡਾ ਵੱਡਾ ਉਪਰਾਲਾ ਹੈ ਜੀ।
ਐਡਾ ਵੱਡਾ ਉਪਰਾਲਾ ਕਰਕੇ ਆਪਾਂ ਚੜ੍ਹਦੀ ਕਲਾ 'ਚ, ਜਿਵੇਂ ਹੁਣ ਇਹਨਾਂ ਦੀ ਮੰਗਾਂ ਵੀ ਜਿਹੜਾ ਭਾਰਤਮਾਲਾ ਰੋਡ ਜਾਂ ਵੱਡੇ ਰੋਡ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਂ ਤੇ ਰੱਖੇ ਜਾਣ, ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇਤਿਹਾਸ ਉਹ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਪੜ੍ਹਾਇਆ ਜਾਵੇ ਤੇ ਆਉਣ ਵਾਲੇ ਸਾਡੀਆਂ ਪੀੜ੍ਹੀਆਂ ਨੂੰ, ਸਾਡੀਆਂ ਨਸਲਾਂ ਨੂੰ ਪਤਾ ਲੱਗੇ ਵੀ ਸਾਡੇ ਵਾਸਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕੁਰਬਾਨੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ, ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਪੜਾਉ ਪੜਾਈ ਕਿਹੜੇ ਹਾਲਾਤ ਦੇ ਨਾਲ ਅਨੰਦਪੁਰ ਸਾਹਿਬ ਪਹੁੰਚੇ ਸੀ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਵੀ ਗੱਲਬਾਤ ਹੋਈ ਹੈ?
ਹਾਂਜੀ ਹਾਂਜੀ, ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਉਹਨਾਂ ਨੂੰ ਮੰਗ ਪੱਤਰ ਦੇ ਕੇ ਆਏ ਕੱਲ੍ਹ, ਨਾਲ ਮਨਿੰਦਰ ਸਿੰਘ ਜੀ, ਬਾਬਾ ਮਾਨ ਸਿੰਘ ਜੀ, ਸਾਰੇ ਜਾ ਕੇ ਆਏ ਆ। ਉਹਨਾਂ ਨੇ ਬੜੀ ਚੜ੍ਹਦੀ ਕਲਾ 'ਚ ਇਹਨਾਂ ਨੂੰ ਭਰੋਸਾ ਦਿੱਤਾ ਵੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਵੀ ਸਹਿਯੋਗ ਦੀ ਲੋੜ ਏ, ਚੜ੍ਹਦੀ ਕਲਾ ਦੇ ਵਿੱਚ ਸਾਰਾ ਉਹਨਾਂ ਵੱਲੋਂ ਸਹਿਯੋਗ ਦਿੱਤਾ ਜਾਏਗਾ। ਜਿੱਥੇ ਕੋਈ ਕਿਸੇ ਚੀਜ਼ ਦੀ ਲੋੜ ਹੈ, ਕਹਿੰਦੇ ਚੜ੍ਹਦੀ ਕਲਾ 'ਚ ਰਹਿ ਕੇ ਤੁਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਚੜ੍ਹਦੀ ਕਲਾ 'ਚ 350 ਸਾਲਾ ਸ਼ਤਾਬਦੀ ਮਨਾਓ।
ਸਮੂਹ ਸੰਗਤ ਨੂੰ ਸਰ ਕੀ ਕਹਿਣਾ ਚਾਹੋਗੇ? ਸਮੂਹ ਸੰਗਤ
ਸਮੁੱਚੀ ਸੰਗਤ ਨੂੰ ਇਹੀ ਬੇਨਤੀ ਆ ਵੀ ਆਪਾਂ ਚੜ੍ਹਦੀ ਕਲਾ ਦੇ ਵਿੱਚ ਪਹਿਲੀ ਵਾਰ ਇੱਕ ਸਨਾਤਨ ਧਰਮ ਵੱਲੋਂ ਵੀ ਬੜਾ ਵੱਡਾ ਸਹਿਯੋਗ ਕੀਤਾ ਜਾ ਰਿਹਾ ਹੈ। ਆ ਸਾਡੇ ਭਰਾ ਬੈਠੇ ਨੇ, ਬੜੀ ਚੜ੍ਹਦੀ ਕਲਾ। ਦੇਖੋ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕਰਕੇ ਜਿਹੜਾ ਤਿਲਕ ਟਿੱਕਾ ਸਾਰਾ ਕੁਝ ਜਿਹੜਾ ਬਚਿਆ ਸੀ, ਇਸ ਕਰਕੇ ਸਾਰੇ ਤਕੜੇ ਹੋ ਕੇ ਇਹਨਾਂ ਦਾ ਸਹਿਯੋਗ ਕਰੋ, ਤਕੜੇ ਹੋ ਕੇ ਜਿਹੜਾ ਕਿ ਇੰਨੀ ਕੁ ਚੜ੍ਹਦੀ ਕਲਾ ਦੇ ਵਿੱਚ ਇਹ ਜਿਹੜੀ 350 ਸਾਲਾ ਸ਼ਤਾਬਦੀ ਮਨਾਈ ਜਾਵੇ ਤੇ ਜਿਹੜੀਆਂ ਇਹਨਾਂ ਦੀਆਂ ਸਾਰੀਆਂ ਮੰਗਾਂ ਮੰਨੀਆਂ ਜਾਣ ਤੇ ਆਉਣ ਵਾਲੇ ਟਾਈਮ ਤੇ ਜਿਵੇਂ ਪੀਐਮ ਹੋ ਗਿਆ, ਜਿੰਨੇ ਵੀ ਰਾਜ ਰਾਹ 'ਚ ਪੈਂਦੇ ਆ, ਉਹ ਸਾਰੇ ਬੜੀ ਚੜ੍ਹਦੀ ਕਲਾ 'ਚ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਨਗਰ ਕੀਰਤਨ ਜਾਣਾ ਉਹਦਾ ਸਵਾਗਤ ਕਰਨ ਤੇ ਸਾਰੇ ਏਕੇ ਦਾ ਸੰਦੇਸ਼ ਦਈਏ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਵਿੰਦਰ ਭੱਟੀ ਤੇ ਮੇਰੇ ਨਾਲ ਮੇਰੇ ਦੋਸਤ, ਮੇਰੇ ਬ੍ਰਦਰ ਐਡਵੋਕੇਟ ਕੇਤਨ ਸ਼ਰਮਾ ਜੀ। ਜਦ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਦੋਂ ਅਸੀਂ ਇਹ ਫਰਿਆਦ ਲੈ ਕੇ ਬਾਬਾ ਜੀ ਕੋਲ ਗਏ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਦੇਖਦੇ ਹੋਏ ਅਸੀਂ ਆਹ ਕੁਝ ਕਰਨਾ ਚਾਹੁੰਦੇ ਹਾਂ, ਤਾਂ ਸਾਡੇ ਅੰਦਰ ਵੀ ਕਿਤੇ ਨਾ ਕਿਤੇ ਜਿਹੜੇ ਲੋਕ, ਇਹਨਾਂ ਲੋਕਾਂ ਨੇ, ਕੁਝ ਤਥਾਕਥਿਤ ਧਰਮ ਦੇ ਠੇਕੇਦਾਰਾਂ ਨੇ ਜਿਹੜਾ ਸਾਡੇ ਅੰਦਰ ਡਰ ਭੈ ਦਾ ਮਾਹੌਲ ਪੈਦਾ ਕੀਤਾ ਸੀ, ਸਾਡੇ ਦੋਨਾਂ ਦੇ ਅੰਦਰ ਵੀ ਉਹ ਕਿਤੇ ਨਾ ਕਿਤੇ ਡਰ ਸੀ। ਪਰ ਜਦੋਂ ਅਸੀਂ ਬਾਬਾ ਜੀ ਕੋਲ ਪਹੁੰਚੇ, ਇਹਨਾਂ ਨੇ ਸਾਡੀ ਗੱਲ ਬੜੇ ਪਿਆਰ ਨਾਲ ਸੁਣੀ, ਸਾਨੂੰ ਬੜੀਆਂ ਗੱਲਾਂ ਸਮਝਾਈਆਂ। ਸਾਡੇ ਅੰਦਰੋਂ ਸਾਨੂੰ ਪਤਾ ਲੱਗਿਆ ਹੈ ਕਿ ਜਿਹੜੇ ਪਾੜ ਪਾਉਣ ਵਾਲੇ ਕੁਝ ਕੁ ਲੋਕ ਨੇ, ਬਾਕੀ ਤਾਂ ਜਿਹੜਾ ਸਾਡਾ ਸਮਾਜ ਹੈ ਉਹ ਹਮੇਸ਼ਾ ਤੋਂ ਇਕੱਠਾ ਹੈ ਤੇ ਇਕੱਠਾ ਹੀ ਰਹੇਗਾ। ਜਦੋਂ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਦੇ ਕੋਲ ਪਹੁੰਚੇ ਹਾਂ, ਉਦੋਂ ਵੀ ਸਿੰਘ ਸਾਹਿਬ ਨੇ ਇੰਨਾ ਪਿਆਰ ਦੇ ਨਾਲ ਸਾਡੇ ਨਾਲ, ਮਨਿੰਦਰ ਜੀ ਵੀ ਸੀ, ਸਿੰਘ ਸਾਹਿਬ ਸਾਡੇ ਨਾਲ ਮਨਿੰਦਰ ਸਿੰਘ ਜੀ ਵੀ ਸੀਗੇ, ਉਦੋਂ ਉਹਨਾਂ ਨੇ ਇੰਨੇ ਪਿਆਰ ਨਾਲ ਸਾਨੂੰ ਗਲੇ ਲਾਇਆ ਤੇ ਇੰਨਾ ਸਾਨੂੰ ਉਹਨਾਂ ਨੇ ਸਨੇਹ ਦੇ ਨਾਲ ਹਰ ਚੀਜ਼ ਪਿਆਰ ਦੇ ਨਾਲ ਸਮਝਾਈ ਤੇ ਐਡਾ ਸਹਿਯੋਗ, ਐਡਾ ਸਹਿਯੋਗ ਸ਼ਾਇਦ ਮੈਂ ਵੀ ਬਹੁਤ ਜਥੇਬੰਦੀਆਂ ਦੇ ਵਿੱਚ ਵਿਚਰਿਆ ਰਿਹਾ, ਬੜਾ ਕੁਝ ਹੈ, ਅਸੀਂ ਵੀ ਰਹੇ ਹਾਂ, ਮੈਂ ਔਰ ਕੇਤਨ ਜੀ ਰਹੇ ਹਾਂ। ਐਡਾ ਪਿਆਰ ਔਰ ਸਹਿਯੋਗ, ਐਡਾ ਸਾਨੂੰ ਉਮੀਦ ਨਹੀਂ ਸੀ ਜਿੰਨਾ ਉਹਨਾਂ ਨੇ ਸਾਨੂੰ ਪਿਆਰ ਔਰ ਸਹਿਯੋਗ ਦਿੱਤਾ ਹੈ। ਤੇ ਮੈਂ ਅੱਜ, ਮੈਂ ਔਰ ਕੇਤਨ, ਅਸੀਂ ਦੋਨੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਆ ਹਿੰਦੂ ਭਰਾਵਾਂ ਦੇ ਅੱਗੇ, ਆ ਸਨਾਤਨੀ ਜਥੇਬੰਦੀਆਂ ਦੇ ਅੱਗੇ ਕਿ ਭਰਾਵੋ, ਜਥੇਬੰਦੀਆਂ ਤਾਂ ਬਹੁਤ ਹੋ ਗਈਆਂ, ਇੱਕ ਵਾਰ ਇਕੱਠੇ ਹੋ ਕੇ ਇਹ ਧਰਮ ਦੇ ਕੁਝ ਤਥਾਕਥਿਤ ਸਵੈੰਭੂ ਠੇਕੇਦਾਰਾਂ ਨੂੰ, ਨਾਲ ਦੀ ਨਾਲ ਧਰਮ ਦੇ ਨਾਂ ਤੇ ਇਹ ਪਾੜ ਪਾਉਣ ਵਾਲੇ, ਦਰਾਰ ਪਾਉਣ ਵਾਲੇ ਲੋਕਾਂ ਨੂੰ ਮੂੰਹ ਤੋੜ ਜਵਾਬ ਦਈਏ। ਯਾਤਰਾ ਦੇ ਵਿੱਚ ਵੱਧ ਤੋਂ ਵੱਧ ਇਕੱਠੇ ਹੋ ਕੇ ਅਸੀਂ ਏਕੇ ਦਾ ਮੈਸੇਜ ਲੋਕਾਂ ਨੂੰ ਦੇ ਸਕੀਏ।
ਅਕਾਲ ਤਖਤ ਸਾਹਿਬ ਤਾਂ ਗਏ ਹੋ ਸਨਾਤਨ ਧਰਮ ਦੇ ਜਥੇਦਾਰਾਂ ਦੇ ਨਾਲ, ਉਹਨਾਂ ਦੇ ਨਾਲ?
ਕਾਫੀ ਲੋਕ ਸਾਡੇ ਨਾਲ ਇਸ ਵਕਤ ਸਾਡੇ ਨਾਲ ਟੱਚ ਦੇ ਵਿੱਚ ਨੇ। ਹੋਰ ਜਿਹੜੇ ਸਾਡੇ ਸਨਾਤਨ ਧਰਮ ਦੇ ਵੱਡੇ ਜਿਹੜੇ ਲੋਕ ਹੈਗੇ ਆ ਸਤਿਕਾਰਯੋਗ, ਉਹਨਾਂ ਤੱਕ ਵੀ ਅਸੀਂ ਪਹੁੰਚਾਂਗੇ, ਕਿਉਂਕਿ ਇਹ ਯਾਤਰਾ ਤੋਂ ਪਹਿਲਾਂ ਪਹਿਲਾਂ ਅਸੀਂ ਨਵੰਬਰ ਤੱਕ ਇਹ ਯਾਤਰਾ ਅਸੀਂ ਸ਼ੁਰੂ ਕਰਨੀ ਹੈ। ਉਸ ਤੋਂ ਪਹਿਲਾਂ ਪਹਿਲਾਂ ਅਸੀਂ ਸਾਰਿਆਂ ਤੱਕ, ਕੁਝ ਨਾਲ ਫੋਨ ਰਾਹੀਂ ਗੱਲ ਹੋ ਚੁੱਕੀ ਹੈ, ਕੁਝ ਲੋਕ ਟੱਚ ਦੇ ਵਿੱਚ ਨੇ, ਕੁਝ ਲੋਕਾਂ ਕੋਲ ਜਿਹੜੇ ਮਹਾਨ ਸੰਤ ਨੇ ਉਹਨਾਂ ਕੋਲ ਜਾ ਕੇ ਅਸੀਂ ਫਰਿਆਦ ਇਹਨਾਂ ਵੀ ਲਗਾ ਰਹੇ ਹਾਂ।
ਕੀ ਕਹਿਣਾ ਚਾਹੋਗੇ? ਸੰਗਤ ਤੁਹਾਨੂੰ ਦੇਖ ਰਹੀ ਹੈਗੀ ਹੈ।
ਜੀ।
ਕਿਹੜੀ ਤਰੀਕ ਤੋਂ ਸ਼ੁਰੂ ਹੋ ਰਹੀ ਹੈ ਯਾਤਰਾ, ਕਦੋਂ ਤੱਕ?
ਇਹ ਨਵੰਬਰ ਦੇ ਵਿੱਚ ਸ਼ੁਰੂ ਹੋਏਗੀ। ਦਾ ਡੇਟ ਅਸੀਂ ਬੜੀ ਜਲਦੀ ਅਸੀਂ ਤੁਹਾਨੂੰ ਦੱਸਾਂਗੇ, ਰੂਟ ਮੈਪ ਪਲਾਨ ਦੱਸਾਂਗੇ। ਕਿਉਂ? ਕਿਉਂਕਿ ਸਾਡੇ ਸਿੰਘ ਸਾਹਿਬਾਂ ਵੱਲੋਂ ਹੋਰ ਵੀ ਕੋਈ ਧਰਮ ਯਾਤਰਾ ਕੱਢੀਆਂ ਜਾਂਦੀਆਂ, ਕਿਉਂਕਿ ਬਹੁਤ ਵੱਡਾ ਇਹ ਦਿਨ ਹੁੰਦਾ ਹੈ, 350 ਸਾਲਾਂ ਮਨਾਇਆ ਜਾ ਰਿਹਾ ਹੈ। ਅਸੀਂ ਬੜੀ ਜਲਦੀ ਉਹਦੀ ਡੇਟ ਦੱਸਾਂਗੇ। ਕਿਉਂ? ਕਿਉਂਕਿ ਜਿਹੜੇ ਉਹ ਸਾਡੇ ਸਿੰਘ ਸਾਹਿਬ ਜਿਹੜੇ ਹੋਰ ਜਿਹੜੇ ਜੱਥੇ ਕੱਢ ਰਹੇ ਨੇ, ਉਹਨਾਂ ਨਾਲ ਕਿਤੇ ਡੇਟਸ ਕਲੈਸ਼ ਨਾ ਹੋ ਜਾਣ। ਇਸ ਕਰਕੇ ਅਸੀਂ ਉਸ ਤਰੀਕੇ ਦੇ ਨਾਲ ਸਾਰਾ ਇਹ ਰੂਟ ਪਲਾਨ ਬਣਾ ਕੇ ਬੜੀ ਜਲਦੀ ਪ੍ਰੈਸ ਨੂੰ ਦੱਸਾਂਗੇ।
ਸ਼੍ਰੋਮਣੀ ਜਰਨੈਲ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਬਾਬਾ ਜੀਵਨ ਸਿੰਘ, ਨਿਹੰਗ ਸਿੰਘ ਖਾਲਸਾ ਦਲ ਚਮਕੌਰ ਸਾਹਿਬ, ਦਾਸ ਜਥੇਦਾਰ ਬਾਬਾ ਕੁਲਵਿੰਦਰ ਸਿੰਘ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਸ਼ਤਾਬਦੀ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਆ ਰਹੀ ਆ, ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਸਾਡੇ ਕੋਲ ਚੇਤਨ ਜੀ, ਪਰਵਿੰਦਰ ਭੱਟੀ ਜੀ, ਕੇਤਨ ਸ਼ਰਮਾ ਜੀ ਬੜੀ ਚੜ੍ਹਦੀ ਕਲਾ ਦੇ ਵਿੱਚ ਕਈ ਦਿਨ ਪਹਿਲੋਂ ਆਏ ਸੀਗੇ, ਜਿਹੜੇ ਕਿ ਇਹਨਾਂ ਨੇ ਇਹੀ ਗੁਰਮਤਾ ਕੀਤਾ ਸੀ ਵੀ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਸ਼ਤਾਬਦੀ ਮਨਾਉਣੀ ਚਾਹੁੰਦੇ ਆ ਬੜੀ ਚੜ੍ਹਦੀ ਕਲਾ 'ਚ। ਉਸੇ ਆਧਾਰ ਤੇ ਸਾਡੇ ਕੋਲ ਪਹੁੰਚੇ ਆ। ਫਿਰ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਿਹੜੇ ਮੌਜੂਦਾ ਜਥੇਦਾਰ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਮਿਲੇ, ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਸਾਹਿਬ ਨੂੰ ਮਿਲੇ। ਜਿਹੜੀ ਸਾਰੀ ਮੀਟਿੰਗ ਹੋਈ ਹੈ ਵੀ ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਇਹਨਾਂ ਨੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਤੋਂ ਲੱਗ ਕੇ ਜਿਵੇਂ ਪੜਾਅ ਪੜਾਅ ਹੁੰਦਿਆਂ ਹੋਇਆ ਸੀਸਗੰਜ ਸਾਹਿਬ, ਚਾਂਦਨੀ ਚੌਂਕ ਪਹੁੰਚੇਗੀ। ਸਾਰੇ ਆਪਾਂ ਚੜ੍ਹਦੀ ਕਲਾ 'ਚ ਸੰਯੋਗ ਕਰੀਏ, ਕਿਉਂਕਿ ਨਿਸ਼ਾਨ ਸਾਹਿਬਾਂ ਦੀ ਅਗਵਾਈ ਦੇ ਹੇਠ, ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਦੇ ਹੇਠ ਜਿਹੜਾ ਕਿ ਸ਼ਤਾਬਦੀ ਮਨਾਈ ਜਾਣੀ ਬੜੀ ਚੜ੍ਹਦੀ ਕਲਾ ਦੇ ਵਿੱਚ। ਸਾਰੇ ਸਨਾਤਨ ਧਰਮ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਆਪਾਂ ਹਿੱਸਾ ਲਈਏ, ਕਿਉਂਕਿ ਸਾਰੇ ਆਪਾਂ ਇੱਕੋ ਹੀ ਹੈ, ਸਿੱਖ ਕੌਮ, ਸਾਰਾ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਸਾਰੇ ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਇਆ ਜਿਹੜਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਨਗਰ ਕੀਰਤਨ ਲੈ ਕੇ ਦਿੱਲੀ ਚਾਂਦਨੀ ਚੌਕ ਪਹੁੰਚਣਾ ਆਪਾਂ।
ਕਿੰਨੀ ਕੁ ਸੰਗਤ ਦੀ ਆਸ਼ੰਕਾ ਕੀਤੀ ਜਾ ਰਹੀ ਹੈ?
ਦੇਖੋ, ਸੰਗਤ ਤੇ ਗੁਰੂ ਦੀ ਕਿਰਪਾ ਹੁੰਦੀ ਆ ਤੇ ਸਾਰੇ ਬੜੀ ਚੜ੍ਹਦੀ ਕਲਾ 'ਚ ਪ੍ਰਚਾਰ ਕਰ ਰਹੇ ਆ, ਕਿਉਂਕਿ ਧਰਮ ਕੋਈ ਛੋਟੇ ਨਹੀਂ ਹੁੰਦੇ ਹੈਗੇ। ਜਦੋਂ ਸਾਰਿਆਂ ਨੇ ਏਕਤਾ ਦਾ ਸੰਦੇਸ਼ ਦੇਣਾ ਹੋਵੇ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਉਹ ਕੁਰਬਾਨੀ ਆ ਜਿਹੜੀ ਆਪਾਂ ਸੋਚ ਵੀ ਨਹੀਂ ਸਕਦੇ, ਐਡੀ ਵੱਡੀ।
ਐਡਾ ਵੱਡਾ ਉਪਰਾਲਾ ਹੈ ਜੀ।
ਐਡਾ ਵੱਡਾ ਉਪਰਾਲਾ ਕਰਕੇ ਆਪਾਂ ਚੜ੍ਹਦੀ ਕਲਾ 'ਚ, ਜਿਵੇਂ ਹੁਣ ਇਹਨਾਂ ਦੀ ਮੰਗਾਂ ਵੀ ਜਿਹੜਾ ਭਾਰਤਮਾਲਾ ਰੋਡ ਜਾਂ ਵੱਡੇ ਰੋਡ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਂ ਤੇ ਰੱਖੇ ਜਾਣ, ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇਤਿਹਾਸ ਉਹ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਪੜ੍ਹਾਇਆ ਜਾਵੇ ਤੇ ਆਉਣ ਵਾਲੇ ਸਾਡੀਆਂ ਪੀੜ੍ਹੀਆਂ ਨੂੰ, ਸਾਡੀਆਂ ਨਸਲਾਂ ਨੂੰ ਪਤਾ ਲੱਗੇ ਵੀ ਸਾਡੇ ਵਾਸਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕੁਰਬਾਨੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ, ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਪੜਾਉ ਪੜਾਈ ਕਿਹੜੇ ਹਾਲਾਤ ਦੇ ਨਾਲ ਅਨੰਦਪੁਰ ਸਾਹਿਬ ਪਹੁੰਚੇ ਸੀ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਵੀ ਗੱਲਬਾਤ ਹੋਈ ਹੈ?
ਹਾਂਜੀ, ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਉਹਨਾਂ ਨੂੰ ਮੰਗ ਪੱਤਰ ਦੇ ਕੇ ਆਏ ਕੱਲ੍ਹ, ਨਾਲ ਮਨਿੰਦਰ ਸਿੰਘ ਜੀ, ਬਾਬਾ ਮਾਨ ਸਿੰਘ ਜੀ ਸਾਰੇ ਜਾ ਕੇ ਆਏ ਆ। ਉਹਨਾਂ ਨੇ ਬੜੀ ਚੜ੍ਹਦੀ ਕਲਾ 'ਚ ਇਹਨਾਂ ਨੂੰ ਭਰੋਸਾ ਦਿੱਤਾ ਵੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਵੀ ਸਹਿਯੋਗ ਦੀ ਲੋੜ ਏ, ਚੜ੍ਹਦੀ ਕਲਾ ਦੇ ਵਿੱਚ ਸਾਰਾ ਉਹਨਾਂ ਵੱਲੋਂ ਸਹਿਯੋਗ ਦਿੱਤਾ ਜਾਏਗਾ। ਜਿੱਥੇ ਕੋਈ ਕਿਸੇ ਚੀਜ਼ ਦੀ ਲੋੜ ਹੈ, ਕਹਿੰਦੇ ਚੜ੍ਹਦੀ ਕਲਾ 'ਚ ਰਹਿ ਕੇ ਤੁਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਚੜ੍ਹਦੀ ਕਲਾ 'ਚ 350 ਸਾਲਾ ਸ਼ਤਾਬਦੀ ਮਨਾਓ।
ਸਮੂਹ ਸੰਗਤ ਨੂੰ ਸਰ ਕੀ ਕਹਿਣਾ ਚਾਹੋਗੇ? ਸਮੂਹ ਸੰਗਤ
ਸਮੁੱਚੀ ਸੰਗਤ ਨੂੰ ਇਹੀ ਬੇਨਤੀ ਆ ਵੀ ਆਪਾਂ ਚੜ੍ਹਦੀ ਕਲਾ ਦੇ ਵਿੱਚ ਪਹਿਲੀ ਵਾਰ ਇੱਕ ਸਨਾਤਨ ਧਰਮ ਵੱਲੋਂ ਵੀ ਬੜਾ ਵੱਡਾ ਸਹਿਯੋਗ ਕੀਤਾ ਜਾ ਰਿਹਾ ਹੈ। ਆ ਸਾਡੇ ਭਰਾ ਬੈਠੇ ਨੇ, ਬੜੀ ਚੜ੍ਹਦੀ ਕਲਾ। ਦੇਖੋ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕਰਕੇ ਜਿਹੜਾ ਤਿਲਕ ਟਿੱਕਾ ਸਾਰਾ ਕੁਝ ਜਿਹੜਾ ਬਚਿਆ ਸੀ, ਇਸ ਕਰਕੇ ਸਾਰੇ ਤਕੜੇ ਹੋ ਕੇ ਇਹਨਾਂ ਦਾ ਸਹਿਯੋਗ ਕਰੋ, ਤਕੜੇ ਹੋ ਕੇ ਜਿਹੜਾ ਕਿ ਇੰਨੀ ਕੁ ਚੜ੍ਹਦੀ ਕਲਾ ਦੇ ਵਿੱਚ ਇਹ ਜਿਹੜੀ 350 ਸਾਲਾ ਸ਼ਤਾਬਦੀ ਮਨਾਈ ਜਾਵੇ ਤੇ ਜਿਹੜੀਆਂ ਇਹਨਾਂ ਦੀਆਂ ਸਾਰੀਆਂ ਮੰਗਾਂ ਮੰਨੀਆਂ ਜਾਣ ਤੇ ਆਉਣ ਵਾਲੇ ਟਾਈਮ ਤੇ ਜਿਵੇਂ ਪੀਐਮ ਹੋ ਗਿਆ, ਜਿੰਨੇ ਵੀ ਰਾਜ ਰਾਹ 'ਚ ਪੈਂਦੇ ਆ, ਉਹ ਸਾਰੇ ਬੜੀ ਚੜ੍ਹਦੀ ਕਲਾ 'ਚ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਿਹੜੀ ਨਗਰ ਕੀਰਤਨ ਜਾਣਾ ਉਹਦਾ ਸਵਾਗਤ ਕਰਨ ਤੇ ਸਾਰੇ ਏਕੇ ਦਾ ਸੰਦੇਸ਼ ਦਈਏ ਆਪਾਂ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਵਿੰਦਰ ਭੱਟੀ ਤੇ ਮੇਰੇ ਨਾਲ ਮੇਰੇ ਦੋਸਤ, ਮੇਰੇ ਬ੍ਰਦਰ ਐਡਵੋਕੇਟ ਕੇਤਨ ਸ਼ਰਮਾ ਜੀ। ਜਦ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਦੋਂ ਅਸੀਂ ਇਹ ਫਰਿਆਦ ਲੈ ਕੇ ਬਾਬਾ ਜੀ ਕੋਲ ਗਏ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਦੇਖਦੇ ਹੋਏ ਅਸੀਂ ਆਹ ਕੁਝ ਕਰਨਾ ਚਾਹੁੰਦੇ ਹਾਂ, ਤਾਂ ਸਾਡੇ ਅੰਦਰ ਵੀ ਕਿਤੇ ਨਾ ਕਿਤੇ ਜਿਹੜੇ ਲੋਕ, ਇਹਨਾਂ ਲੋਕਾਂ ਨੇ, ਕੁਝ ਤਥਾਕਥਿਤ ਧਰਮ ਦੇ ਠੇਕੇਦਾਰਾਂ ਨੇ ਜਿਹੜਾ ਸਾਡੇ ਅੰਦਰ ਡਰ ਭੈ ਦਾ ਮਾਹੌਲ ਪੈਦਾ ਕੀਤਾ ਸੀ, ਸਾਡੇ ਦੋਨਾਂ ਦੇ ਅੰਦਰ ਵੀ ਉਹ ਕਿਤੇ ਨਾ ਕਿਤੇ ਡਰ ਸੀ। ਪਰ ਜਦੋਂ ਅਸੀਂ ਬਾਬਾ ਜੀ ਕੋਲ ਪਹੁੰਚੇ, ਇਹਨਾਂ ਨੇ ਸਾਡੀ ਗੱਲ ਬੜੇ ਪਿਆਰ ਨਾਲ ਸੁਣੀ, ਸਾਨੂੰ ਬੜੀਆਂ ਗੱਲਾਂ ਸਮਝਾਈਆਂ। ਸਾਡੇ ਅੰਦਰੋਂ ਸਾਨੂੰ ਪਤਾ ਲੱਗਿਆ ਹੈ ਕਿ ਜਿਹੜੇ ਪਾੜ ਪਾਉਣ ਵਾਲੇ ਕੁਝ ਕੁ ਲੋਕ ਨੇ, ਬਾਕੀ ਤਾਂ ਜਿਹੜਾ ਸਾਡਾ ਸਮਾਜ ਹੈ ਉਹ ਹਮੇਸ਼ਾ ਤੋਂ ਇਕੱਠਾ ਹੈ ਤੇ ਇਕੱਠਾ ਹੀ ਰਹੇਗਾ। ਜਦੋਂ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਦੇ ਕੋਲ ਪਹੁੰਚੇ ਹਾਂ, ਉਦੋਂ ਵੀ ਸਿੰਘ ਸਾਹਿਬ ਨੇ ਇੰਨਾ ਪਿਆਰ ਦੇ ਨਾਲ, ਸਾਡੇ ਨਾਲ ਮਨਿੰਦਰ ਜੀ ਵੀ ਸੀ, ਸਿੰਘ ਸਾਹਿਬ ਸਾਡੇ ਨਾਲ ਮਨਿੰਦਰ ਸਿੰਘ ਜੀ ਵੀ ਸੀਗੇ, ਉਦੋਂ ਉਹਨਾਂ ਨੇ ਇੰਨੇ ਪਿਆਰ ਨਾਲ ਸਾਨੂੰ ਗਲੇ ਲਾਇਆ ਤੇ ਇੰਨਾ ਸਾਨੂੰ ਉਹਨਾਂ ਨੇ ਸਨੇਹ ਦੇ ਨਾਲ ਹਰ ਚੀਜ਼ ਪਿਆਰ ਦੇ ਨਾਲ ਸਮਝਾਈ ਤੇ ਐਡਾ ਸਹਿਯੋਗ, ਐਡਾ ਸਹਿਯੋਗ ਸ਼ਾਇਦ ਮੈਂ ਵੀ ਬਹੁਤ ਜਥੇਬੰਦੀਆਂ ਦੇ ਵਿੱਚ ਵਿਚਰਿਆ ਰਿਹਾ, ਬੜਾ ਕੁਝ ਹੈ, ਅਸੀਂ ਵੀ ਰਹੇ ਹਾਂ, ਮੈਂ ਔਰ ਕੇਤਨ ਜੀ ਰਹੇ ਹਾਂ। ਐਡਾ ਪਿਆਰ ਔਰ ਸਹਿਯੋਗ, ਐਡਾ ਸਾਨੂੰ ਉਮੀਦ ਨਹੀਂ ਸੀ ਜਿੰਨਾ ਉਹਨਾਂ ਨੇ ਸਾਨੂੰ ਪਿਆਰ ਔਰ ਸਹਿਯੋਗ ਦਿੱਤਾ ਹੈ। ਤੇ ਮੈਂ ਅੱਜ, ਮੈਂ ਔਰ ਕੇਤਨ, ਅਸੀਂ ਦੋਨੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਆ ਹਿੰਦੂ ਭਰਾਵਾਂ ਦੇ ਅੱਗੇ, ਆ ਸਨਾਤਨੀ ਜਥੇਬੰਦੀਆਂ ਦੇ ਅੱਗੇ ਕਿ ਭਰਾਵੋ, ਜਥੇਬੰਦੀਆਂ ਤਾਂ ਬਹੁਤ ਹੋ ਗਈਆਂ, ਇੱਕ ਵਾਰ ਇਕੱਠੇ ਹੋ ਕੇ ਇਹ ਧਰਮ ਦੇ ਕੁਝ ਤਥਾਕਥਿਤ ਸਵੈੰਭੂ ਠੇਕੇਦਾਰਾਂ ਨੂੰ, ਨਾਲ ਦੀ ਨਾਲ ਧਰਮ ਦੇ ਨਾਂ ਤੇ ਇਹ ਪਾੜ ਪਾਉਣ ਵਾਲੇ, ਦਰਾਰ ਪਾਉਣ ਵਾਲੇ ਲੋਕਾਂ ਨੂੰ ਮੂੰਹ ਤੋੜ ਜਵਾਬ ਦਈਏ। ਯਾਤਰਾ ਦੇ ਵਿੱਚ ਵੱਧ ਤੋਂ ਵੱਧ ਇਕੱਠੇ ਹੋ ਕੇ ਅਸੀਂ ਏਕੇ ਦਾ ਮੈਸੇਜ ਲੋਕਾਂ ਨੂੰ ਦੇ ਸਕੀਏ।
ਅਕਾਲ ਤਖਤ ਸਾਹਿਬ ਤੱਕ ਗਏ ਹੋ ਸਨਾਤਨ ਧਰਮ ਦੇ ਜਥੇਦਾਰਾਂ ਦੇ ਨਾਲ, ਉਹਨਾਂ ਦੇ ਨਾਲ?
ਕਾਫੀ ਲੋਕ ਸਾਡੇ ਨਾਲ ਇਸ ਵਕਤ ਸਾਡੇ ਨਾਲ ਟੱਚ ਦੇ ਵਿੱਚ ਨੇ। ਹੋਰ ਜਿਹੜੇ ਸਾਡੇ ਸਨਾਤਨ ਧਰਮ ਦੇ ਵੱਡੇ ਜਿਹੜੇ ਲੋਕ ਹੈਗੇ ਆ ਸਤਿਕਾਰਯੋਗ, ਉਹਨਾਂ ਤੱਕ ਵੀ ਅਸੀਂ ਪਹੁੰਚਾਂਗੇ, ਕਿਉਂਕਿ ਇਹ ਯਾਤਰਾ ਤੋਂ ਪਹਿਲਾਂ ਪਹਿਲਾਂ ਅਸੀਂ ਨਵੰਬਰ ਤੱਕ ਇਹ ਯਾਤਰਾ ਅਸੀਂ ਸ਼ੁਰੂ ਕਰਨੀ ਹੈ। ਉਸ ਤੋਂ ਪਹਿਲਾਂ ਪਹਿਲਾਂ ਅਸੀਂ ਸਾਰਿਆਂ ਤੱਕ, ਕੁਝ ਨਾਲ ਫੋਨ ਰਾਹੀਂ ਗੱਲ ਹੋ ਚੁੱਕੀ ਹੈ, ਕੁਝ ਲੋਕ ਟੱਚ ਦੇ ਵਿੱਚ ਨੇ, ਕੁਝ ਲੋਕਾਂ ਕੋਲ ਜਿਹੜੇ ਮਹਾਨ ਸੰਤ ਨੇ ਉਹਨਾਂ ਕੋਲ ਜਾ ਕੇ ਅਸੀਂ ਫਰਿਆਦ ਇਹਨਾਂ ਵੀ ਲਗਾ ਰਹੇ ਹਾਂ।
ਕੀ ਕਹਿਣਾ ਚਾਹੋਗੇ? ਸੰਗਤ ਤੁਹਾਨੂੰ ਦੇਖ ਰਹੀ ਹੈਗੀ ਹੈ।
ਜੀ।
ਕਿਹੜੀ ਤਰੀਕ ਤੋਂ ਸ਼ੁਰੂ ਹੋ ਰਹੀ ਹੈ ਯਾਤਰਾ, ਕਦੋਂ ਤੱਕ?
ਇਹ ਨਵੰਬਰ ਦੇ ਵਿੱਚ ਸ਼ੁਰੂ ਹੋਏਗੀ। ਦਾ ਡੇਟ ਅਸੀਂ ਬੜੀ ਜਲਦੀ ਅਸੀਂ ਤੁਹਾਨੂੰ ਦੱਸਾਂਗੇ, ਰੂਟ ਮੈਪ ਪਲਾਨ ਦੱਸਾਂਗੇ। ਕਿਉਂ? ਕਿਉਂਕਿ ਸਾਡੇ ਸਿੰਘ ਸਾਹਿਬਾਂ ਵੱਲੋਂ ਹੋਰ ਵੀ ਕੋਈ ਧਰਮ ਯਾਤਰਾ ਕੱਢੀਆਂ ਜਾਂਦੀਆਂ, ਕਿਉਂਕਿ ਬਹੁਤ ਵੱਡਾ ਇਹ ਦਿਨ ਹੁੰਦਾ ਹੈ, 350 ਸਾਲਾਂ ਮਨਾਇਆ ਜਾ ਰਿਹਾ ਹੈ। ਅਸੀਂ ਬੜੀ ਜਲਦੀ ਉਹਦੀ ਡੇਟ ਦੱਸਾਂਗੇ। ਕਿਉਂ? ਕਿਉਂਕਿ ਜਿਹੜੇ ਉਹ ਸਾਡੇ ਸਿੰਘ ਸਾਹਿਬ ਜਿਹੜੇ ਹੋਰ ਜਿਹੜੇ ਜੱਥੇ ਕੱਢ ਰਹੇ ਨੇ, ਉਹਨਾਂ ਨਾਲ ਕਿਤੇ ਡੇਟਸ ਕਲੈਸ਼ ਨਾ ਹੋ ਜਾਣ। ਇਸ ਕਰਕੇ ਅਸੀਂ ਉਸ ਤਰੀਕੇ ਦੇ ਨਾਲ ਸਾਰਾ ਇਹ ਰੂਟ ਪਲਾਨ ਬਣਾ ਕੇ ਬੜੀ ਜਲਦੀ ਪ੍ਰੈਸ ਨੂੰ ਦੱਸਾਂਗੇ।
ਠੀਕ ਹੈ।